ਹਾਏ ਹਾਏ ਪਾਕਿਸਤਾਨ!
ਹਾਏ ਹਾਏ!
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 ਪਾਕਿਸਤਾਨ!
ਹਾਏ ਹਾਏ! ਨਮਸਕਾਰ ਜੀ।
ਕਰ ਜੇ ਉਧਰ ਏਡੀ ਵੱਡੀ ਘਟਨਾ ਹੋਈ ਹੈ ਕਸ਼ਮੀਰ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਇਹ ਆਪਣੇ ਦੇਸ਼ ਵਾਸਤੇ, ਸਾਰੇ ਹਿੰਦੂਆਂ ਵਾਸਤੇ ਤੇ ਪੂਰੇ ਜੰਮੂ ਤੇ ਕਸ਼ਮੀਰ ਵਾਸਤੇ ਇੱਕ ਬਹੁਤ ਮੰਦਭਾਗੀ ਘਟਨਾ ਹੈ ਇਹ। ਤੇ ਇਹਦੇ ਨਾਲ ਜੰਮੂ ਕਸ਼ਮੀਰ ਦੁਬਾਰਾ ਤੋਂ ਫੇਰ ਹੁਣ 2 ਸਾਲ ਪਿੱਛੇ ਹੋ ਜਾਊਗਾ। ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਸੀਗੀ ਤੇ ਜੋ ਇਹ ਬੁਜ਼ਦਿਲਾਂ ਨੇ, ਕਾਇਰਾਂ ਨੇ, ਟੈਰਰਿਸਟਾਂ ਨੇ ਹੁਣ ਜੋ ਕੀਤਾ ਹੈ, ਉਗਰਵਾਦੀਆਂ ਨੇ ਜੋ ਕੀਤਾ ਹੈ, ਉਹ ਬਹੁਤ ਮੰਦਭਾਗਾ ਹੈ।
ਕੀ ਲੱਗਦਾ ਕਿ ਜਿਸ ਤਰ੍ਹਾਂ ਕਿ ਇੱਕ ਜਾਤ ਪੁੱਛ ਕੇ ਉਸ ਨੂੰ ਇਸ ਤਰ੍ਹਾਂ ਗੋਲੀ ਮਾਰਨਾ, ਕਿ ਸਹੀ ਹੈ ਇਸ ਤਰ੍ਹਾਂ ਕਰਨਾ?
ਬਿਲਕੁਲ ਜੀ, ਇਹ ਖੋਖਲੇ ਲੋਕਾਂ ਦੀ ਨਿਸ਼ਾਨੀ ਹੈ। ਇਹ ਜਾਤ ਨੂੰ ਅੱਗੇ ਲਿਆ ਕੇ, ਜਾਤ ਪਾਤ ਨੂੰ ਦਾ ਨਾਂ ਲੈ ਕੇ, ਆਪਣੀ ਜਾਤ ਨੂੰ ਦਿਖਾਵਾ ਕਰਕੇ ਹਿੰਦੂਆਂ ਦੇ ਉੱਤੇ ਹਮਲੇ ਕਰਦੇ ਨੇ। ਤੇ ਪਹਿਲੀ ਵਾਰ ਨਹੀਂ ਹੁਆ ਇਹ, ਬਹੁਤ ਬਹੁਤ ਦੇਰ ਤੋਂ, ਬਹੁਤ ਚਿਰ ਤੋਂ ਹਿੰਦੂਆਂ ਦੇ ਉੱਤੇ ਐਵੇਂ ਹਮਲੇ ਹੁੰਦੇ ਰਹੇ ਨੇ ਤੇ ਉਹੀ ਇਹ ਚੀਜ਼ਾਂ ਹੋ ਰਹੀਆਂ ਨੇ। ਤੇ ਮੈਂ ਇਹ ਕਹਿਣਾ ਚਾਹੁੰਦਾ ਹੁਣ ਇਹਦੇ ਵਿੱਚ ਕਿਉਂਕਿ ਆਪਣੇ ਇੱਕ ਨੌਸੈਨਾ ਦੇ ਬਹੁਤ ਵੱਡੇ ਅਫਸਰ ਦੀ ਜਾਨ ਵੀ ਗਈ ਹੈ, ਨਰਵਾਲ ਸਾਹਿਬ ਦੀ, ਤੇ ਇਹਦੇ ਉੱਤੇ ਸਿਆਸੀ ਰੋਟੀਆਂ ਨਾ ਸੇਕੀਆਂ ਜਾਣ। ਸੈਂਟਰ ਸਰਕਾਰ ਨੂੰ ਚਾਹੀਦਾ ਕਿ ਹੁਣ ਜਲਦ ਤੋਂ ਜਲਦ ਇਹਦੇ ਤੇ ਕਾਰਵਾਈ ਹੋਵੇ ਤੇ ਜਿਨ੍ਹਾਂ ਨੇ ਇਹ ਘਿਨੌਣੀ ਹਰਕਤ ਕੀਤੀ ਹੈ, ਉਹਨਾਂ ਤੇ ਬਹੁਤ ਜਲਦੀ ਐਕਸ਼ਨ ਲਿਆ ਜਾਵੇ ਤੇ ਉਹਨਾਂ ਨੂੰ ਸਬਕ ਸਿਖਾਇਆ ਜਾਵੇ।
ਅੱਜ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹੋ?
ਅਸੀਂ ਸਾਰੇ ਇੱਥੇ ਅੱਜ, ਹਾਂਜੀ, ਅਸੀਂ ਇੱਕ ਕੈਂਡਲ ਮਾਰਚ ਕੱਢੀ ਹੈ ਜੀ, ਬੜੀ ਸ਼ਾਂਤਪੂਰਵਕ ਮਾਰਚ, ਸ਼ਰਧਾਂਜਲੀ ਦੇਣ ਵਾਸਤੇ ਉਹ ਸਾਰੇ ਬੰਦੇ ਜਿਨ੍ਹਾਂ ਦੀ ਉੱਥੇ ਜਿਹੜੇ ਉੱਥੇ ਸ਼ਹੀਦ ਹੋਏ ਨੇ, ਜਿਹੜੇ ਉੱਥੇ ਆਪਣੇ ਪਰਿਵਾਰ ਛੱਡ ਕੇ, ਕਿਉਂਕਿ ਪੰਜਾਬ ਦੇ ਤੇ ਹੋਰ ਸਾਰੇ ਜਿਹੜੇ 28-30 ਪਰਿਵਾਰ ਸੀਗੇ, ਅੱਜ ਉਹਨਾਂ ਦਾ ਚਿਰਾਗ ਬੁਝ ਗਿਆ ਤੇ ਅਸੀਂ ਅੱਜ ਇੱਥੇ ਸ਼ਰਧਾਂਜਲੀ ਦੇਣ ਆਏ ਹਾਂ ਉਹਨਾਂ ਨੂੰ। ਪਰਮਾਤਮਾ ਕਰੇ ਉਹਨਾਂ ਦੇ ਪਰਿਵਾਰ ਨੂੰ ਸ਼ਕਤੀ ਮਿਲੇ ਤੇ ਉਹ ਇਸ ਦੁੱਖ ਨੂੰ ਸਹਿਣ ਲਾਇਕ ਬਣ ਸਕਣ।
ਸਰ, ਦੇਖਿਆ ਜਾਵੇ ਇਹੀ ਹਾਦਸਾ ਅੱਜ ਤੋਂ 2019 ਚ ਵੀ ਹੋਇਆ ਸੀਗਾ, ਉਦੋਂ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਸੀ ਤੇ ਇਸ ਵਾਰੀ ਫੇਰ ਇਸ ਤਰ੍ਹਾਂ ਹਾਦਸਾ ਹੋਇਆ, ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ ਜੀ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਰਕਾਰਾਂ ਜਦੋਂ ਥੋੜ੍ਹਾ ਜਿਹਾ ਢਿੱਲ ਵਰਤਦੀਆਂ ਨੇ, ਇਹਨਾਂ ਤਾਕਤਾਂ ਨੂੰ, ਦੇਸ਼ ਵਿਰੋਧੀ ਤਾਕਤਾਂ ਨੂੰ ਦੁਬਾਰਾ ਇੱਕ ਮੌਕਾ ਮਿਲ ਜਾਂਦਾ ਉੱਠਣ ਦਾ। ਤੇ ਇਹਨਾਂ ਨੂੰ ਕੁਛ ਇਸ ਤਰ੍ਹਾਂ ਇਹਨਾਂ ਦਾ ਸਿਰ ਕੁਚਲਣਾ ਚਾਹੀਦਾ, ਇਹਨਾਂ ਨੂੰ ਇਸ ਤਰ੍ਹਾਂ ਜ਼ਮੀਨ ਦੇ ਅੰਦਰ ਗੱਡਣਾ ਚਾਹੀਦਾ, ਦੱਬਣਾ ਚਾਹੀਦਾ, ਖਤਮ ਕਰਨਾ ਚਾਹੀਦਾ ਕਿ ਦੁਬਾਰਾ ਇਹ ਕਦੀ ਹਿੰਦੁਸਤਾਨ 'ਚ ਹੋਵੇ ਨਾ, ਕਿਸੇ ਦੀ ਹਿੰਮਤ ਨਾ ਹੋਵੇ ਦੇਸ਼ ਵੱਲ, ਹਿੰਦੁਸਤਾਨ ਵੱਲ, ਆਪਣੇ ਲੋਕਾਂ ਵੱਲ ਨਜ਼ਰ ਉਠਾ ਕੇ ਦੇਖ ਸਕਣ ਤੇ ਕੁਝ ਗਲਤ ਕਰ ਸਕਣ।